ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ, ਠੀਕ ਠਾਕ ਹੈ ਜੀ? ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਆਂ ਕਿ ਸਾਰੇ ਭੈਣ ਭਰਾ ਚੜ੍ਹਦੀ ਕਲਾ 'ਚ ਹੋਣ। ਅੱਛਾ, ਅੱਜ ਮੈਨੂੰ ਇੱਕ ਇਨਸਾਨ ਮਿਲਿਆ, ਰੱਬ ਰੂਪੀ ਬੰਦਾ, ਪ੍ਰਧਾਨ ਹੈ ਕਿਸਾਨ ਯੂਨੀਅਨ ਦਾ, ਹਨਾ, ਤੇ ਤਕੜਾ ਕਾਰੋਬਾਰ ਹੈ ਬਾਈ ਦਾ, ਅਮਰੀਕਾ ਤੱਕ ਪਹੁੰਚ ਹੈ ਬਾਈ ਦੀ। ਤੇ ਉਹਨੇ ਮੈਨੂੰ ਆਪਣਾ ਬਚਪਨ ਦੀਆਂ ਕੁਝ ਗੱਲਾਂ ਸਾਂਝੀਆਂ ਕੀਤੀਆਂ। ਮੈਂ ਕਿਹਾ, ਯਾਰ, ਸਾਰੇ ਹੀ ਇਸ ਤਰ੍ਹਾਂ ਹੁੰਦੇ ਆ ਬਚਪਨ 'ਚ? ਕਹਿੰਦਾ, ਹੋਰ। ਉਹ ਕਹਿੰਦਾ, ਅਸੀਂ ਨਾ ਛੋਟੇ ਹੁੰਦੇ, ਮੈਂ ਤੇ ਇੱਕ ਮੇਰਾ ਦੋਸਤ ਸੀ, ਤੇ ਜਵਾਕ ਹੀ ਸੀਗੇ, ਕਹਿੰਦਾ, ਤੇ ਸਾਨੂੰ ਘਰਦਿਆਂ ਨੇ ਕਿਹਾ ਵੀ ਵੱਛਾ ਆਪਣਾ ਵੇਚ ਆਓ ਮੰਡੀ ਤੇ। ਤੇ ਕਹਿੰਦਾ, ਅਸੀਂ ਵੱਛਾ ਲੈ ਕੇ ਮੰਡੀ ਨੂੰ ਤੁਰ ਪਏ। ਤੇ ਕਹਿੰਦਾ, ਸਾਨੂੰ ਬਾਪੂ ਕਹਿੰਦਾ ਵੀ ਗੱਲ ਸੁਣ ਲਓ, 600 ਮੰਗਣਾ ਹੈ, 500 ਦਾ ਛੱਡਣਾ ਹੈ। ਕਹਿੰਦਾ, ਅਸੀਂ ਆਖਿਆ ਵੀ ਠੀਕ ਹੈ। ਕਹਿੰਦਾ, ਅਸੀਂ ਹਲੇ ਮੰਡੀ ਤੋਂ ਬਾਹਰ ਹੀ ਸੀ, ਇੱਕ ਬੰਦੇ ਨੇ ਸਾਨੂੰ ਆਵਾਜ਼ ਮਾਰੀ, "ਉਰਾਂ ਆਓ ਜਵਾਕੋ।" ਕਹਿੰਦਾ, ਵੇਚਣਾ ਹੈ? ਕਹਿੰਦਾ, ਮੈਂ ਕਿਹਾ, ਹਾਂ। ਕਹਿੰਦਾ, ਕਿੰਨੇ ਦਾ? ਕਹਿੰਦਾ, ਮੇਰੇ ਨਾਲ ਦਾ ਕਹਿੰਦਾ, 700 ਦਾ। ਉਹ ਕਹਿੰਦਾ, 550 ਦਾ ਦੇਣਾ ਹੈ? ਉਹ ਕਹਿੰਦਾ, ਬਾਪੂ ਨਾਲੋਂ ਤਾਂ 50 ਵੱਧ ਹੀ ਹੈ, ਦੇ ਦਿੰਦੇ ਆ। ਉਹ ਕਹਿੰਦਾ, ਦੇ ਦੇ। ਕਹਿੰਦਾ, ਉਹਨੇ ਸਾਨੂੰ 550 ਰੁਪਈਆ ਫੜਾਇਆ, ਅਸੀਂ ਜੇਬ 'ਚ ਪਾਇਆ, ਰੱਸਾ ਉਹਨੂੰ ਫੜਾਤਾ ਵੱਛੇ ਦਾ, ਲੈ ਜਾ ਭਾਈ। ਕਹਿੰਦਾ, ਉਹ ਵੱਛਾ ਲੈ ਕੇ ਐਂ ਤੁਰ ਪਿਆ। ਕਹਿੰਦਾ, ਮੈਂ ਕਿਹਾ, ਬਾਹਰ ਨੂੰ ਤੁਰ ਪਿਆ ਯਾਰ। ਕਹਿੰਦਾ, ਅਸੀਂ ਉਹਦੇ ਮਗਰ ਤੁਰ ਪਏ। ਕਹਿੰਦਾ, ਉਹਨੇ ਵੱਛਾ ਕਿੱਕਰ ਨਾਲ ਬੰਨ੍ਹਤਾ ਐਵੇਂ ਨਰਾਲੇ 'ਚ ਹੀ, ਤੇ ਉਹ ਐਂ ਤੁਰ ਪਿਆ। ਕਹਿੰਦਾ, ਅਸੀਂ ਉਹਦੇ ਮਗਰ ਤੁਰ ਪਏ। ਉਹ ਕਹਿੰਦਾ, ਵੱਛਾ ਦੁਬਾਰਾ ਨਾ ਖੋਲ੍ਹ ਲਈਏ ਆਪਾਂ? ਉਹ ਕਹਿੰਦਾ, ਨਹੀਂ, ਪਹਿਲੇ ਇਹਦੇ ਮਗਰ ਚੱਲ। ਕਹਿੰਦਾ, ਅਸੀਂ ਮਗਰ ਤੁਰੇ ਗਏ, ਤੁਰੇ ਗਏ, ਉਹ ਤਾਂ ਕਿਲੋਮੀਟਰ ਲੰਘ ਗਿਆ। ਕਹਿੰਦਾ, ਉਹ ਤਾਂ ਗਾਂਹ ਵੜ ਗਿਆ ਮੰਡੀ 'ਚ ਹੋਰ ਪਾਸੇ ਬਾਜ਼ਾਰ ਵੱਲ ਨੂੰ। ਕਹਿੰਦਾ, ਮੈਂ ਕਿਹਾ, ਇਹ ਤਾਂ ਇੱਧਰ ਲੰਘ ਗਿਆ, ਆ ਜਾ। ਕਹਿੰਦਾ, ਅਸੀਂ ਵੱਛਾ ਫੇਰ ਖੋਲ੍ਹ ਲਿਆ। ਅਸੀਂ ਵੱਛਾ ਫੇਰ ਲੈ ਕੇ ਮੰਡੀ 'ਚ ਵੜ ਗਏ। ਹਲੇ ਮੰਡੀ 'ਚ ਵੜਨ ਹੀ ਲੱਗਿਆ, ਕਹਿੰਦਾ, ਇੱਕ ਨੇ ਸਾਨੂੰ ਆਵਾਜ਼ ਮਾਰੀ, ਕਹਿੰਦਾ, ਇੱਧਰ ਆ ਓਏ। ਕਹਿੰਦਾ ਅਸੀਂ ਆਖਿਆ, ਹੁਣ ਜਿੰਨੇ ਦਾ ਵਿਕ ਗਿਆ ਭੜਕਾ ਦੇਣਾ, ਹੁਣ ਦੂਜੀ ਏਰ ਹੈ। ਕਹਿੰਦਾ, ਉਹ ਕਹਿੰਦਾ, ਕਿੰਨੇ ਦਾ ਦੇਣਾ ਓਏ? ਕਹਿੰਦਾ, ਅਸੀਂ ਆਖਿਆ, 450 ਦਾ। ਕਹਿੰਦਾ, ਉਹਨੇ 425 ਰੁਪਏ ਦਾ ਦੇਣਾ ਹੈ? ਕਹਿੰਦਾ, ਅਸੀਂ ਆਖਿਆ, ਲਿਆ। ਕਹਿੰਦਾ, ਉਹਨੇ ਕਿਹਾ, ਸਸਤਾ ਮਿਲਦਾ। ਕਹਿੰਦਾ, ਅਸੀਂ 425 ਦਾ ਉਹ ਦੇਤਾ, ਦੋ ਵਾਰੀ ਵੇਚਤਾ। ਤੇ ਕਹਿੰਦਾ, ਜੀਰੇ ਨਵਾਂ ਨਵਾਂ ਸਿਨੇਮਾ ਖੁੱਲ੍ਹਿਆ ਸੀ ਤੇ ਸਿਨੇਮੇ 'ਚ ਵੜ ਗਏ ਤੇ ਫਿਲਮ ਵੇਖਣ ਲੱਗ ਗਏ। ਕਹਿੰਦਾ, ਫਿਲਮ ਵੇਖੀ ਗਏ। ਕਹਿੰਦਾ, ਅਸੀਂ, ਕਹਿੰਦਾ, ਉਹ ਕਹਿੰਦਾ, ਗੱਲ ਸੁਣ ਲਾ, ਹੁਣ ਸਾਰੀ ਦਿਹਾੜੀ ਸਿਨੇਮੇ 'ਚੋਂ ਨਹੀਂ ਨਿਕਲਣਾ ਆਪਾਂ, ਨਹੀਂ ਫੜੇ ਜਾਵਾਂਗੇ। ਕਹਿੰਦਾ, ਜਵਾਕਾਂ ਵਾਲੀ ਗੱਲ ਵੀ ਉਹ ਸਾਨੂੰ ਲੱਭਦਾ ਫਿਰਦਾ ਹੋਊ। ਕਹਿੰਦਾ, ਉਹਨੇ ਹੁਣ ਸਾਨੂੰ ਕਾਹਦਾ ਲੱਭਣਾ, ਜਦੋਂ ਉਹ ਤਾਂ ਵੱਛੇ ਨੂੰ ਨਹੀਂ ਪਛਾਣਦਾ ਹੋਣਾ ਵੀ ਮੇਰਾ ਕਿਹੜਾ ਤੇ ਉਹ ਕਿਹੜਾ, ਹਨਾ। ਤੇ ਕਹਿੰਦਾ, ਭਾਈ ਅਸੀਂ ਜਮਾਂ ਸ਼ਾਮ ਨੂੰ ਨਿਕਲੇ ਸਿਨੇਮੇ 'ਚੋਂ, ਟਿਕਟ ਲੈ ਕੇ ਉੱਥੇ ਹੀ ਵੜ ਜਿਆ ਕਰੀਏ, ਗਾਂਹ ਗਏ ਹੀ ਨਹੀਂ ਬਾਹਰ। ਜਦੋਂ ਘਰ ਦੇ ਲੱਭਦੇ ਫਿਰਨ, ਕਹਿੰਦਾ, ਕਮਲੇ ਹੋਏ ਫਿਰਨ, ਨਾ ਤਾਂ ਉਦੋਂ ਫੋਨ ਸੀ, ਨਾ ਏਡੇ ਸਾਧਨ ਸੀ।
تے کہندا اوہناں نے سائیکل چک لئے لبھن نوں، کہندا تے اودھروں اسیں ترے آئیے، کہندے آہ آؤندے آ۔ کہندا اوہناں نے سانوں گالاں کڈھیاں، کہندے کنجر دیو، ਬੱਚਾ ای نہیں ਵਿਕਿਆ ਤੇਥੋਂ۔ کہندا اسیں کہیا ਦੋ ਵਾਰੀ ਵੇਚਤਾ، ਦੋ ਵਾਰੀ۔ اوہ کہندا ਦੋ ਵਾਰੀ ਕਿਵੇਂ? کہندا اسیں کہیا ਆਹ ਚੱਕ 550 ਤੇ ਆਹ ਚੱਕੋ 400 ਤੋਂ ਇੰਨੇ ਰੁਪਈਏ ਘੱਟ ਆ, ਕੁਛ ਅਸੀਂ ਸਿਨਮੇ 'ਚ ਲਾਤੇ। ਪਹਿਲਾਂ ਵਾਲੇ ਨੂੰ 550 ਦਾ ਵੇਚਿਆ, ਫਿਰ ਖੋਲ੍ਹ ਕੇ ਅਸੀਂ ਦੂਜੇ ਨੂੰ ਵੇਚਤਾ। ਕਹਿੰਦਾ ਅਸੀਂ ਆਖਿਆ ਇਨਾਮ ਦੇਣਗੇ, ਕਹਿੰਦਾ ਉਹਨਾਂ ਨੇ ਢਾਹ ਲਏ। اوہ کہندے ਕੁੱਤਾ ਕੰਮ ਕਰਿਆ ਕਿਉਂ? ਜੇ ਤੁਸੀਂ ਫੜੇ ਜਾਂਦੇ ਉੱਥੇ ਇੱਜ਼ਤ ਕਿੰਨੀ ਬਣਦੀ, ਪਰਿਵਾਰ ਤੇ ਕਿੱਡੀ ਨੌਬਤ ਆਉਣੀ ਸੀ, ਪਤਾ ਤੁਹਾਨੂੰ ਕਿੱਡਾ ਨਾਂ ਖਰਾਬ ਹੁੰਦਾ। ਕਹਿੰਦਾ ਅਸੀਂ ਆਖਿਆ ਵੀ ਇਹ ਸ਼ਾਬਾਸ਼ ਇਹਦੀ ਬਜਾਏ ਕੁੱਟ ਪੈ ਗਈ ਆਪਣੇ। ਕਹਿੰਦਾ ਉਹ ਵੀ ਬਾਹਰ ਆ ਹੁਣ। ਤੇ ਜਦੋਂ ਕਿਤੇ ਹੁਣ ਅਸੀਂ ਇਕੱਠੇ ਹੁੰਦੇ ਆ, ਕਹਿੰਦਾ ਵਿਆਹ ਸ਼ਾਦੀ, ਕਹਿੰਦਾ ਮੈਂ ਉਹਨੂੰ ਪੁੱਛ ਲੈਣਾ ਨਾ, ਬੱਚੇ ਵਾਲੀ ਗੱਲ ਯਾਦ ਆ? ਕਹਿੰਦਾ ਉਹ ਹੱਸਦਾ ਹੁੰਦਾ, ਕਹਿੰਦਾ ਬਚਪਨ ਥੋੜ੍ਹੀ ਭੁੱਲਿਆ ਜਾਂਦਾ ਯਾਰ। ਉਹਨੇ ਮੈਨੂੰ ਇੱਕ ਹੋਰ ਬੜੀ ਵੱਡੀ ਗੱਲ ਸੁਣਾਈ। ਉਹ ਕਹਿੰਦਾ ਸਾਡੇ ਬਜ਼ੁਰਗ ਆ ਜਿਹੜੇ ਪਾਕਿਸਤਾਨ ਚੋਂ ਆਏ ਸੀ, ਪਾਕਿਸਤਾਨ ਚੋਂ ਆਏ ਸੀ ਤੇ ਕਹਿੰਦਾ ਜਿਹੜਾ ਮੁੱਠੀਆਂ 'ਚ ਸਮਾਨ ਉਹੀ ਰਹਿ ਗਿਆ ਹੱਥਾਂ 'ਚ ਜਿਹੜਾ ਆ ਗਿਆ। ਤੇ ਕਹਿੰਦਾ ਇੱਕ ਮਾਂ ਸੀਗੀ ਬਜ਼ੁਰਗਾਂ ਦੀ, ਉਹ ਸੀ ਅੰਨ੍ਹੀ, ਕਹਿੰਦਾ ਉਹ ਤੋਂ ਤੁਰਿਆ ਨਾ ਜਾਵੇ। ਤੇ ਸਾਡੇ ਬਜ਼ੁਰਗਾਂ ਕੋਲੇ ਰਫਲ ਵੀ ਸੀਗੀ, ਜਵਾਨੀ ਪਹਿਰੇ ਸੀਗੇ। ਤੇ ਕਹਿੰਦਾ ਬਈ ਮਾਂ ਉਹਨੂੰ ਕਹਿੰਦੀ, "ਪੁੱਤ ਮੇਰੇ ਗੋਲੀ ਮਾਰ ਦਿਓ, ਮੈਂ ਤੁਹਾਨੂੰ ਸਾਰਿਆਂ ਨੂੰ ਮਰਾਊਂ, ਵੀ ਮੈਥੋਂ ਤੁਰਿਆ ਨਹੀਂ ਜਾਂਦਾ, ਵੀ ਤੁਹਾਨੂੰ ਵੀ ਮੈਂ ਲੱਕੋਂ ਲੈ ਜਾਊਂਗੀ, ਤੁਸੀਂ ਨਿਕਲ ਜਾਓ ਬਹਿ ਬਹਿ ਕੇ, ਮੇਰੇ ਫੈਰ ਮਾਰ ਦਿਓ।" ਕਹਿੰਦਾ ਅਸੀਂ ਆਖਿਆ ਯਾਰ ਨਹੀਂ, ਕਹਿੰਦਾ ਮਾਂ ਦੇ ਕੌਣ ਫੈਰ ਮਾਰ ਸਕਦਾ ਯਾਰ। ਦੇਖੋ ਵੰਡ 47 ਦੀ, ਕਿੱਡੀਆਂ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਹੌਲੀ ਹੌਲੀ, ਹੈ ਨਾ। ਤੇ ਉਹ ਕਹਿੰਦਾ ਵੀ ਨਹੀਂ, ਕਹਿੰਦਾ ਅਸੀਂ ਥੋੜ੍ਹੀ ਵਾਟ ਫੇਰ ਚੱਲੇ, ਮਾਂ ਤੋਂ ਨਹੀਂ ਤੁਰਿਆ ਗਿਆ, ਕਿਤੇ ਉੱਧਰੋਂ ਦੋ ਜਾਣੇ ਤੋਰਨ ਉਹਨੂੰ, ਕਿਤੇ ਕਿਵੇਂ ਕਰਨ, ਹੈ ਨਾ। ਉਹ ਅਖੀਰ ਨੂੰ ਬਹਿ ਗਈ। ਉਹ ਕਹਿੰਦੀ, "ਪੁੱਤ ਤੁਹਾਨੂੰ ਮੈਂ ਕਿਹਾ ਮੇਰੇ ਫੈਰ ਮਾਰ ਦਿਓ।" ਉਹ ਕਹਿੰਦੇ ਵੀ ਨਹੀਂ ਮਾਂ, ਵੀ ਇਹ ਕੰਮ ਨਹੀਂ ਹੋਣਾ। ਉਹ ਕਹਿੰਦੀ, "ਤੈਨੂੰ ਮੇਰੇ ਦੁੱਧ ਦੀ ਕਸਮ, ਮੇਰੇ ਫੈਰ ਮਾਰ, ਮੈਨੂੰ ਮਾਰ ਦਿਓ ਪੁੱਤ।" ਉਹ ਕਹਿੰਦਾ ਵੀ ਫੈਰ ਮਾਰਿਆ। ਜਦੋਂ ਮਾਂ ਦੇ ਫੈਰ ਮਾਰਿਆ, ਕਹਿੰਦਾ ਦੂਜਿਆਂ ਨੂੰ ਐਂ ਲੱਗਿਆ ਵੀ ਬਾਹਰੋਂ ਫੈਰ ਹੋ ਗਏ। ਕਹਿੰਦਾ ਹਫੜਾ ਦਫੜੀ ਪੈ ਗਈ, ਕਹਿੰਦਾ ਉੱਥੇ ਦੁਨੀਆ ਦਲੀ ਦੀ ਮਰੇ ਵੀ ਫਾਇਰਿੰਗ ਹੋ ਗਈ, ਐਂ ਤਾਂ ਪਤਾ ਹੀ ਨਹੀਂ ਵੀ ਆਪ ਹੀ ਮਾਰਿਆ। ਕਹਿੰਦਾ ਉੱਥੇ ਮਾਂ ਮਾਰ ਕੇ ਉੱਥੇ ਛੱਡ ਕੇ ਤੇ ਇੱਧਰ ਆ ਗਈ। ਦੇਖੋ ਕਿੱਡਾ ਦਿਲ ਨਾਲ ਮਾਂ ਦੇ ਫੈਰ ਮਾਰਿਆ ਆਪਦੀ ਦੇ, ਵੀ ਕੋਈ ਹੋਰ ਪਹੁੰਚ ਜਾਣ।
ਜਿਹੜੇ ਕਹਿੰਦੇ ਝੰਡਾ ਚੜ੍ਹਾਉਣਾ ਆਜ਼ਾਦੀ ਆ, ਤੁਹਾਨੂੰ ਖੁਸ਼ੀ ਨਹੀਂ। ਸਾਨੂੰ ਕਾਹਦੀ ਖੁਸ਼ੀ ਆ? ਸਾਨੂੰ ਧੇਲੇ ਦੀ ਖੁਸ਼ੀ ਨਹੀਂ ਬਈ। ਸਾਡੇ ਤਾਂ ਪਰਿਵਾਰ ਉੱਜੜ ਗਏ, ਸਾਡੀਆਂ ਇੱਜ਼ਤਾਂ ਲੁੱਟੀਆਂ ਗਈਆਂ ਯਾਰ, ਖੋਹ ਖੋਹ ਕੇ ਮਾਰਿਆ ਗਿਆ ਯਾਰ। ਕਾਹਦੀ ਖੁਸ਼ੀ ਆ ਬਈ? ਕਿਹੜੀ ਆਜ਼ਾਦੀ ਆ ਇਹ? ਉਜਾੜਾ ਹੈ, ਠੀਕ ਹੈ ਨਾ? ਸਾਡੇ ਭਾ ਦੀ ਉਜਾੜਾ ਹੈ। ਉਸ ਦਿਨ ਉਜੜਿਆ ਵਾ ਦਿਨ ਆ ਸਾਡਾ ਉਹ, ਜਿੱਦੇ ਤੁਸੀਂ ਆਜ਼ਾਦੀ ਕਹਿੰਦੇ ਆ, ਜਿੱਦੇ ਤੁਸੀਂ ਕਹਿੰਦੇ ਵੀ ਆ ਸਾਨੂੰ ਖੁਸ਼ੀ ਹੈ। ਸਾਨੂੰ ਕੋਈ ਖੁਸ਼ੀ ਨਹੀਂ, ਸਾਡੇ ਲਈ ਉਹ ਗਮੀ ਦਾ ਦਿਨ ਹੈ ਪੰਜਾਬ ਲਈ, ਜਿਹੜਾ ਕਿ ਹੁਣ ਦੌਰ ਦੁਬਾਰਾ ਫੇਰ ਬਣਾਉਣ ਲੱਗੇ ਸੀ। ਉਹ ਕਿਸਮਤ ਮਹਾਰਾਜ ਦੀ, ਦੇਖੋ ਕਿੰਨੇ ਦਿਨ ਬਚਦਾ ਹੈ। ਬਣਾ ਤੁਸੀਂ ਦੇਣਾ ਹੀ ਹੈ। ਜਿਹੜੇ ਰੋਡ ਬਣੀ ਜਾਂਦੇ, ਉਹ ਨਹੀਂ ਬਣੀ ਜਾਂਦੇ, ਕਿਸੇ ਗੱਲ ਨੂੰ ਬਣਦੇ ਆ। ਸਾਡੇ ਪਿੰਡ ਛਾਉਣੀ ਆ ਗਈ smalsar ਚ ਫੌਜੀਆਂ ਦੀ, 250-300 ਕਿੱਲਾ ਰਿਕਵਾਇਰ ਹੋਣਾ ਆ। ਜਿਹੜਾ ਨਵਾਂ ਰੋਡ ਬਣਿਆ, ਇਹਦੇ ਨਾਲ ਹੋਣਾ ਆ। ਸਾਡੇ ਨਹਿਰ ਦੇ ਨਾਲੋਂ ਸਾਰੀ ਜ਼ਮੀਨ ਆ ਗਈ। ਉੱਥੇ ਛਾਉਣੀ ਕਾਹਤੋਂ ਆਉਣੀ ਇੱਥੇ ਫੌਜੀਆਂ ਦੀ? ਇਹ ਰੋਡ ਜਾਂਦੇ ਆ ਵੱਡੇ, ਅਡਾਨੀਆਂ ਨੇ ਆਉਣਾ, ਛਾਉਣੀ ਦੇ ਬਹਾਨੇ ਉਹਨਾਂ ਨੇ ਆ ਡਿੱਗਣਾ ਇੱਥੇ। ਇੱਕ ਨਾ ਇੱਕ ਦਿਨ ਜ਼ਮੀਨਾਂ ਰਿਕਵਾਇਰ ਕਰਕੇ ਮੁੜ ਕੇ ਉਹਨਾਂ ਕੋਲੇ ਆ ਜਾਣਗੀਆਂ ਇਹ। ਐਂ ਹੀ ਹੋਣਾ। ਉਹ ਕਹਿੰਦਾ ਸਾਡੇ ਕੋਲੇ ਕੱਖ ਨਹੀਂ ਸੀ। ਅੱਜ ਅਸੀਂ ਫੈਸਲੇ 'ਚ ਗਏ ਸੀ, ਕੋਈ ਬੰਦਾ ਫੈਸਲੇ ਤੋਂ ਭੱਜਦਾ ਸੀ, ਉਹਨੇ ਉਹਨੂੰ ਸੱਦਿਆ ਸੀ। ਉਹ ਕਹਿੰਦਾ ਬਾਈ ਜੀ, ਜੇ ਜ਼ਬਾਨ ਕਰ ਲਈਏ ਨਾ ਤੇ ਖੜ੍ਹ ਜਾਈਏ, ਭੱਜੀਏ ਨਾ, ਨਾ ਭੱਜ। ਦੋ ਦਿਨ ਇੱਧਰ ਉੱਧਰ ਹੋ ਜਾਣ, ਲੇਟ ਹੋ ਜੇ, ਮਹੀਨਾ ਲੇਟ ਹੋ ਜੇ, ਪਰ ਭੱਜੀਏ ਨਾ ਯਾਰ, ਮੁੱਕਰੀਏ ਨਾ ਗੱਲ ਤੋਂ। ਉਹ ਕਹਿੰਦਾ ਅਸੀਂ ਜਦੋਂ ਆਏ ਸੀ, ਅਸੀਂ ਗਰੀਬ ਸਾਂ ਬਿਲਕੁਲ, ਠੀਕ ਹੈ, ਕਿਉਂਕਿ ਸਾਡੇ ਕੋਲੇ ਹੱਥਾਂ ਦਾ ਹੀ ਸੀ ਤੇ ਸਾਡੇ ਬਜ਼ੁਰਗਾਂ ਨੇ ਮਿਹਨਤ ਕਰੀ। ਸਾਡੇ ਯਾਦ ਹੈ, ਅਸੀਂ ਪੈਦਾ ਹੋਏ, ਅਸੀਂ ਛੋਟੇ ਛੋਟੇ ਸੀ, ਸਾਨੂੰ ਇੱਕ ਘਰ ਨੇ ਚੁਗਾਠ ਦਿੱਤੀ ਸੀ, ਚੁਗਾਠ। ਅੱਜ ਵੀ ਪਰਿਵਾਰ ਹੈਗਾ ਉਹ ਜਿਹਨੇ ਚੁਗਾਠ ਦਿੱਤੀ ਸੀ ਉਹਨਾਂ ਨੂੰ। ਜੀਰੇ ਦੇ ਨਾਲ ਹੀ ਪਿੰਡ ਮੀਆਂ ਸਿੰਘ ਵਾਲਾ, ਚੁਗਾਠ ਦਿੱਤੀ ਸੀ। ਉਹ ਕਹਿੰਦਾ ਅੱਜ ਵੀ ਚੁਗਾਠ ਦੇ ਬਦਲੇ ਅਸੀਂ ਉਸ ਪਰਿਵਾਰ ਨਾਲ ਖੜ੍ਹੇ ਹਾਂ। ਜਦੋਂ ਵੀ ਸਾਨੂੰ ਕੋਈ ਉਹਨਾਂ ਤੱਕ ਕੋਈ ਕੰਮ ਉਹਨਾਂ ਨੂੰ ਸਾਡੇ ਤੱਕ ਪੈਂਦਾ ਤਾਂ ਅਸੀਂ ਕਹਿੰਦੇ ਹਾਜ਼ਰ ਹਾਂ, ਅਸੀਂ ਤੁਹਾਡਾ ਦੇਣ ਨਹੀਂ ਦੇ ਸਕਦੇ, ਤੁਸੀਂ ਸਾਨੂੰ ਚੁਗਾਠ ਦਿੱਤੀ ਸੀ। ਕਿਉਂਕਿ ਕਿਸੇ ਸਮੇਂ ਉਹ ਚੁਗਾਠ ਬਹੁਤ ਵੱਡੀ ਚੀਜ਼ ਸੀ। ਜੇ ਅੱਜ ਦੇ ਸਮੇਂ ਸੋਚੀਏ ਯਾਰ ਚੁਗਾਠ ਹੀ ਸੀ, ਨਹੀਂ, ਉਦੋਂ ਚੁਗਾਠ ਵੀ ਬੜੀ ਮੁਸ਼ਕਲ ਸੀ। ਜਦੋਂ ਕਹਿੰਦੇ ਨਾ ਵੀ ਉਹ ਬੋਤੇ ਵਾਲੀ ਗੱਲ ਆ ਗਈ, ਉਹ ਕਹਿੰਦਾ ਮਾਂ ਬੋਤਾ ਵਿਕਦਾ 50 ਦਾ ਲੈ ਲਾਂ। ਉਹ ਕਹਿੰਦੀ ਨਹੀਂ ਮਹਿੰਗਾ।
ਤੇ ਇੱਕ ਦਿਨ ਉਹੀ ਮਾਂ ਨੇ ਕਿਹਾ, ਕਹਿੰਦੀ, "ਪੁੱਤ ਲੈ ਲਾ," ਕਹਿੰਦੀ, "100 ਦਾ ਵਿਕਦਾ।" ਉਹ ਕਹਿੰਦਾ, "ਮਾਂ, ਮਹਿੰਗਾ।" ਉਹ ਕਹਿੰਦੀ, "ਨਹੀਂ ਪੁੱਤ, 100 ਦਾ ਕਿਹੜਾ ਮਹਿੰਗਾ, ਸਸਤਾ ਹੈ।" ਉਹ ਕਹਿੰਦਾ, "ਮਾਂ, ਇਹੀ 50 ਦਾ ਸੀ ਉਹਦੇ।" ਕਹਿੰਦੀ, "ਪੁੱਤ, ਉਹਦੇ ਆਪਣੇ ਕੋਲੇ 50 ਹੈ ਨਹੀਂ ਸੀ, ਅੱਜ ਆਪਣੇ ਕੋਲੇ 100 ਹੈ। 100 ਲਾਉਣਾ ਸੌਖਾ ਆਪਾਂ ਨੂੰ, ਉਹਦੇ 50 ਸਾਨੂੰ ਫੜਨੇ ਪੈਂਦੇ, ਅੱਜ 100 ਦਾ ਵੀ ਸਸਤਾ ਹੈ।" ਜਿਹਦੇ ਕੋਲੇ ਹੈ ਨਹੀਂ ਨਾ, ਉਹਦੇ ਲਈ ਚੁਗਾਠ ਵੀ ਬਹੁਤ ਮਹਿੰਗੀ ਆ, ਉਹਦੇ ਲਈ ਦਰਵਾਜ਼ੇ ਵੀ ਬਹੁਤ ਮਹਿੰਗੇ ਆ। ਉਹ ਕੱਪੜੇ ਪਾ ਪਾ ਕੇ ਟਾਈਮ ਪਾਸ ਕਰਦੇ ਆ। ਇਸ ਕਰਕੇ ਉਹ ਕਹਿੰਦਾ, ਅਸੀਂ ਅੱਜ ਵੀ ਉਸ ਅਹਿਸਾਨ ਮੰਨਦੇ ਆਂ ਤੇ ਅਸੀਂ ਜ਼ਬਾਨ ਦਾ ਦਿੱਤਾ ਖਾਂਦੇ ਆਂ, ਤੂੰ ਜ਼ਬਾਨ ਤੋਂ ਨਾ ਭੱਜ ਬਈ, ਤੂੰ ਜਿਹੜੀ ਜ਼ਬਾਨ ਕੀਤੀ ਪੁਗਾ, ਫਿਰ ਪੁੱਗੀ। ਤੇ ਉਹ ਕਿਸਾਨ ਯੂਨੀਅਨ ਦਾ ਪ੍ਰਧਾਨ ਹੈ ਮੀਆਂ ਸਿੰਘ ਵਾਲੇ ਤੋਂ, ਜਿਹੜਾ ਆਇਆ ਵੀ ਉਹਦੇ ਨਾਲ ਸੀ, ਪੱਖ ਉਹਨੇ ਸਾਡਾ ਲਿਆ ਜਿੱਧਰ ਸੱਚ ਸੀ। ਉਹ ਕਹਿੰਦਾ, ਬਿਲਕੁਲ, ਚਾਹੇ ਮੈਂ ਬੰਦਾ ਤੇਰਾ, ਪਰ ਜਿਹੜੀ ਗੱਲ ਸੱਚੀ ਹੈ ਮੈਂ ਸੱਚੀ ਕਹੂੰਗਾ। ਵਾਕਈ ਮੈਂ ਕਿਹਾ ਖਾਨਦਾਨੀ ਬੰਦੇ ਆ ਬਾਈ ਤੁਸੀਂ, ਠੀਕ ਹੈ ਨਾ, ਜਿਹੜਾ ਫੈਸਲਾ ਕੀਤਾ। ਫਿਰ ਮੈਂ ਉਹਨੂੰ ਬਲਦ ਵਾਲੀ ਗੱਲ ਸੁਣਾਈ, ਮੈਂ ਕਿਹਾ ਇਹ ਗੱਲ ਲੱਖ ਰੁਪਈਏ ਦੀ ਆ। ਸਾਡੇ ਇੱਕ ਵਹਿੜਕਾ ਹੁੰਦਾ ਸੀ, ਸਾਡੇ ਵਾਲਿਆਂ ਨੇ ਲਿਆਂਦਾ ਪਤਾ ਨਹੀਂ ਕਿੱਥੋਂ ਸੀ, ਤੇ ਜਦੋਂ ਉਹਨੂੰ ਜੋੜਦੇ ਸੀ ਨਾ, ਉਹਨੇ ਤੁਰਿਆ ਜਾਣਾ, ਤੁਰਿਆ ਜਾਣਾ। ਜਦੋਂ ਸਾਡੇ ਖੇਤ ਦੇ ਵਿੱਚ ਵੜਦੇ ਸੀਗੇ, ਮੂੰਹ ਖਾਲ ਲੰਘਦਾ ਸੀ ਐਂ ਸਿੱਧਾ ਹੀ, ਖਾਲ ਵਿੱਚ ਦੀ ਰੇਹੜੀ ਟੱਪਦੀ ਸੀ, ਉਦੋਂ ਖਾਲ ਚੌੜੇ ਜਿਹੇ ਹੁੰਦੇ ਸੀ। ਉਹਨੇ ਉੱਥੇ ਆ ਕੇ ਪਾਣੀ ਨੂੰ ਦੇਖ ਕੇ ਬਹਿ ਜਾਣਾ, ਪਾਣੀ ਤੋਂ ਡਰਦਾ ਸੀ ਉਹ। ਪਾਣੀ ਜਿਹਦੀ ਲੰਘਾਉਣ ਉੱਥੋਂ ਫਿਰ ਉਹਨਾਂ ਨੇ ਹੋੜੇ ਮਾਰ ਮਾਰ ਉਠਾਉਣਾ ਉਹਨੂੰ, ਕਿੱਧਰੇ ਰੇਹੜੀ ਚੱਕਣੀ ਤਾਂ ਲਮਕਾਈ ਫਿਰਨਾ, ਲੱਤਾਂ ਕੰਮ ਹੀ ਛੱਡ ਜਾਂਦੀਆਂ ਸੀ ਉਹਦੀਆਂ। ਉਹਨੇ ਦੱਬ ਦੇਣੇ, ਥੱਲੇ ਬਹਿ ਜਾਣਾ, ਉਹਨਾਂ ਨੇ ਚੱਕਣਾ। ਮੈਂ ਕਹਿਣਾ, ਕਿਹੜੇ ਪਾਏ ਨੂੰ ਪੜਿਆ, ਆਪ ਰੋੜ੍ਹ ਕੇ ਲੈ ਜਾਓ ਯਾਰ, ਹਨਾ। ਅਸੀਂ ਤਾਂ ਹੁਣ ਨਿਆਣੇ ਹੁੰਦੇ ਸੀ, ਅਸੀਂ ਝੂਟੇ ਲੈਣ ਮਾਰੇ ਨੇ ਬਹਿ ਜਾਣਾ, ਜਦੋਂ ਉਹਨੇ ਬਹਿ ਜਾਣਾ ਅਸੀਂ ਰੁੜ੍ਹ ਪੈਣਾ ਉਹਦੀ ਵੀ ਆਹ ਕੀ ਹੋ ਗਿਆ ਓਏ, ਮਿੰਟ 'ਚ ਡਿੱਗ ਪਿਆ। ਤੇ ਉਹ ਲਵੇ ਕੋਈ ਨਾ। ਇੱਕ ਦੋ ਵਾਰੀ ਪਿੰਡ 'ਚ ਵਿਕਿਆ, ਮੁੜਿਆ ਆ ਉਹ। ਜਦੋਂ ਅਗਲੇ ਨੇ ਵੇਖਿਆ ਪਾਣੀ ਕੋਲੇ ਬਹਿ ਗਿਆ ਜਾ ਕੇ, ਪਿੰਡ 'ਚ ਬਦਨਾਮ ਹੋ ਗਿਆ ਵੀ ਉਹਨਾਂ ਦਾ ਬੱਚਾ ਪਾਣੀ ਨੂੰ ਦੇਖ ਕੇ ਬਹਿੰਦਾ, ਕਿਹੜਾ ਲਵੇ। ਤੇ ਸਾਡੇ ਵਾਲਿਆਂ ਨੂੰ ਭੇਜਤਾ, ਸਾਡਾ ਬੰਦਾ ਹੁਣ ਇਟਲੀ 'ਚ ਰਹਿੰਦਾ, ਸਾਡੇ ਤਾਏ ਦਾ ਮੁੰਡਾ, ਵੱਡਾ ਭਰਾ ਸਾਡਾ, ਤੇ ਉਹਨੂੰ ਭੇਜਤਾ, ਕਹਿੰਦੇ ਵੀ ਜਾ ਜਗਰਾਉਂ ਮੰਡੀ ਤੇ ਲੈ ਜਾ। ਜਗਰਾਉਂ ਮੇਰੀ ਭੂਆ ਸੀ, ਉਹਨੇ ਮੇਰੀ ਭੂਆ ਦੇ ਮੁੰਡੇ ਨੂੰ ਨਾਲ ਲੈ ਲਿਆ ਤੇ ਸਾਡੇ ਪਿੰਡ ਦਾ ਹੀ ਗਾਹਕ ਲੱਗ ਗਿਆ। ਉਹ ਕਹਿੰਦਾ, ਮੈਂ ਪਰਾਂ ਹੋ ਜਾਨਾ, ਤੂੰ ਵੇਚ ਦੇ। ਹੁਣ ਬੱਚਾ ਵਿਕ ਗਿਆ, ਸੋਹਣਾ ਸੀ, ਤੇ ਗੱਲ ਅੜ ਗਈ ਪੈਸਿਆਂ ਤੇ, ਪੈਸੇ ਘਟਦੇ ਸੀ, ਘਟਣ ਵੀ ਕਿੰਨੇ? 100 ਰੁਪਈਆ। ਸਾਡੇ ਵਾਲਾ ਭੱਜ ਕੇ ਜਾ ਵੜਿਆ, ਕਹਿੰਦਾ, ਕੋਈ ਨਹੀਂ, ਆਪਣੇ ਹੀ ਆ ਪਿੰਡ, ਦੇ ਦਿਓ। ਉਹਨੇ ਕਿਹਾ, ਹੁਣ ਤਾਂ ਵਿਕ ਗਿਆ। ਤੂੰ ਦੱਸ ਸਹੁਰੇ ਦੇ ਵਿੱਚ ਕਿਉਂ ਆਉਣਾ? 100 ਰੁਪਈਆ ਖਸਮਾਂ ਨੂੰ ਖਾਏ, ਜਾਂਦਾ ਤਾਂ ਫਿਰ ਜਾਵੇ। ਉਹ ਜਿਹੜੇ ਲਿਆਏ ਹੁਣ ਜਦੋਂ ਖੇਤ ਲੈ ਕੇ ਗਏ, ਉਹਨਾਂ ਦੇ ਵੀ ਖਾਲ ਸੀ।
ਭਾਈ ਸਾਹਿਬ ਹੁਣੀ ਬਹਿ ਗਏ। ਉਹ ਜਦੋਂ ਠਾਉਣ ਉੱਥੇ ਜਿਹੜਾ ਆਵੇ, ਆਏਂ ਨਹੀਂ ਹੋੜਾ ਮਾਰੇ ਤੇ ਹੋੜਾ ਮਾਰ, ਆਏਂ ਨਹੀਂ ਰੇਹੜੀ ਚੱਕੋ, ਰੇਹੜੀ ਚੱਕੋ। ਉਹ ਕਹਿੰਦਾ ਐਂ ਕਿਵੇਂ ਚੱਕੋ? ਕਹਿੰਦਾ ਉਹ ਮੈਂਬਰ ਕੇ ਐਂ ਕਰਦੇ ਇਹਨੂੰ, ਉਹਨਾਂ ਦਾ ਹੀ ਆ ਇਹ। ਉਹ ਕਹਿੰਦਾ ਹਾਂ, ਕਹਿੰਦਾ ਇਹ ਐਂ ਹੈ, ਕਹਿੰਦਾ ਪਾਣੀ ਦੇ ਕੇ ਬਹਿ ਜਾਂਦੇ, ਇਹ ਨਹੀਂ ਉੱਠਦਾ, ਇਹ ਬਹੁਤ ਛਾਪੜੂ, ਕਹਿੰਦਾ ਮਸਾਂ ਠਾਉਣਾ ਪੈਣਾ। ਕਹਿੰਦਾ ਯਾਰ ਸਾਨੂੰ ਹੀ ਵੇਚ ਗਏ ਸਹੁਰੇ ਦੇ। ਇਹ ਆ ਕੇ ਘਰੇ ਫੜਾਂ ਮਾਰੇ, ਕਹਿੰਦਾ ਅਸੀਂ ਵੇਚਤਾ, ਉਹ ਲੈ ਕੇ ਬਾਹਰ 'ਚ ਖੜ੍ਹੇ। ਉਹ ਕਹਿੰਦਾ ਸਾਂਭੋ ਸੁਗਾਤ ਆਪਦੀ, ਕਹਿੰਦੇ ਸਾਨੂੰ ਹੀ ਦੇਣਾ ਸੀ। ਉਹ ਕਹਿੰਦਾ ਜਾ ਇਹ ਵੇਚਿਆ ਵੀ ਤੇ ਕਿਹੜੇ ਕੰਮ ਨੂੰ ਸਹੁਰੇ ਦੇ, ਜਗਰਾਉਂ ਤੋਂ ਜਾ ਕੇ ਵੇਚ ਕੇ ਆਏ, ਲੱਤਾਂ ਕਢਾ ਕੇ, ਤੇ ਉਹ ਘਰੇ ਆ ਗਿਆ। ਇਹ ਕਈ ਵਾਰੀ ਐਂ ਹੋ ਜਾਂਦੀ ਆ। ਤੇ ਕਈ ਵਾਰੀ ਐਂ ਵੀ ਹੋਈ ਹੈ ਵੀ ਬੱਚਾ ਵੇਚਿਆ ਤੇ ਰਾਤ ਨੂੰ ਖੁੱਲ੍ਹ ਕੇ ਅਗਲੇ ਤੋਂ ਪਿੰਡ ਆ ਜਾਂਦਾ ਸੀ। ਇੱਕ ਸਾਡੇ ਕੋਲ ਇਹ ਵੀ ਸੀਗਾ, ਸਾਡੇ ਤਾਏ ਕੋਲੇ ਸੀਗਾ, ਉਹ ਪਿੰਡ ਆ ਜਾਂਦਾ ਸੀ ਆਪੇ ਹੀ। ਉਹ ਦੋ ਥਾਵਾਂ ਤੋਂ ਭੱਜਿਆ ਆਇਆ ਵਿਕ ਕੇ। ਤੇ ਜੇ ਕੋਈ ਪਿੰਡ ਆ ਜਾਂਦਾ ਮਗਰ, ਅਗਲਾ ਕਹਿੰਦਾ ਤੁਸੀਂ ਖੋਲ੍ਹ ਲਿਆਏ ਆ। ਉਹਦਾ ਪਤਾ ਨਹੀਂ ਜੀਅ ਨਹੀਂ ਲੱਗਦਾ ਸੀਗਾ। ਉਦੋਂ ਬਜ਼ੁਰਗਾਂ ਤੋਂ ਸੁਣਦੇ ਹੁੰਦੇ ਸੀਗੇ, ਉਦੋਂ ਅਸੀਂ ਨਿਆਣੇ ਹੁੰਦੇ ਸੀਗੇ, ਸਾਡੇ ਬੰਦੇ ਨਗੌਰ ਤੋਂ ਵਹਿੜ ਕੇ ਲੈ ਕੇ ਆਉਂਦੇ ਹੁੰਦੇ ਸੀ ਪੈਦਲ। ਨਗੌਰ ਦਾ ਵੱਛਾ ਇੰਨਾ ਮਸ਼ਹੂਰ ਸੀ, ਹਾਲਾਂਕਿ ਮੇਰੇ ਹਿਸਾਬ ਨਾਲ ਪੱਠੇ ਪੁੱਠੇ ਘੱਟ ਪਾਉਂਦੇ ਸੀਗੇ, ਤੂੜੀ ਤੰਦ ਜਿਹਾ ਬਾਹਲਾ ਪਾਉਂਦੇ ਸੀ, ਸੁੱਕਾ ਸੱਕਾ ਜਿਹਾ, ਤੇ ਉਹ ਪਤਲੇ ਜਿਹੇ ਹੁੰਦੇ ਸੀ, ਉਹ ਸੋਹਣੇ ਲੱਗਦੇ ਸੀ। ਆਪਣੇ ਵਾਲੇ ਢਿੱਡਲ ਬਣ ਜਾਂਦੇ ਸੀ, ਹੈ ਨਾ। ਉਹਨਾਂ ਦੇ ਬਾਅਦ 'ਚ ਉਹ ਖੂਨ ਹੀ ਉਹੋ ਜਿਹਾ ਹੋ ਗਿਆ ਵੀ ਉਹ ਸੁੱਕੇ ਹੀ ਰਹਿੰਦੇ ਸੀ ਵਧੀਆ ਭੱਜਣ ਨੂੰ। ਉਹ ਠੋਕਰਾਂ ਤੇ ਲਾ ਲਏ ਆਪਣੇ ਇੱਧਰ ਭੱਜਣ ਤੇ। ਠੋਕਰ ਕਹਿੰਦੇ ਆ ਜਿਹੜੇ ਰੇਹੜੀ 'ਚ ਭਜਾਉਂਦੇ ਆ ਉਹ। ਉਹ ਜਦੋਂ ਠੋਕਰ ਤੇ ਲੱਗ ਗਏ, ਉਹ ਮਹਿੰਗੇ ਵਿਕਣ ਲੱਗ ਗਏ ਤੇ ਨਗੌਰੋਂ ਇੱਥੇ ਆਉਣ ਲੱਗ ਗਏ, ਰਾਜਸਥਾਨੀ ਵੀ ਆਉਣ ਲੱਗ ਗਏ। ਉਹ ਤੁਰੇ ਆਉਣਾ, ਪੰਜ ਪੰਜ ਸੱਤ ਸੱਤ ਵੱਛੇ ਬੰਨ੍ਹ ਕੇ 15-15, 20-20 ਦਿਨਾਂ 'ਚ ਪਹੁੰਚਣਾ ਲੋਕਾਂ ਨੇ ਲੈ ਕੇ ਘਰੇ। ਵੀ ਫਲਾਨਾ ਬਈ ਨਗੌਰੀ ਵੱਛੇ ਲਿਆਇਆ ਬਈ ਪੰਜ ਜੋੜੀਆਂ, ਚਲੋ ਵੀ ਉਹਦੇ ਕੋਲੇ। ਹੈਂ, ਉਦੋਂ ਵੇਖ ਲਓ ਇਹ ਰਿਵਾਜ ਸੀ। ਹੌਲੀ ਹੌਲੀ ਉਹ ਵੀ ਚੱਕਿਆ ਗਿਆ। ਹੁਣ ਨਗੌਰ 'ਚ ਵੀ ਐਂ ਫਿਰਦੇ ਆ ਤੁਰੇ ਸੜਕਾਂ ਤੇ, ਕੋਈ ਨਹੀਂ ਪੁੱਛਦਾ। ਉਹੀ ਵੱਛੇ ਆ ਨਗੌਰੀ, ਮੈਂ ਵੇਹਨਾ ਹੁੰਦਾ ਜਾਂਦਾ ਜਦੋਂ, ਹੁਣ ਮੇਰਾ ਤਾਂ ਉੱਥੇ 30 ਕਿਲੋਮੀਟਰ ਤੇ ਢਾਬਾ ਸੀ। ਆਹ ਫਿਰਦੇ ਆ, ਮੈਂ ਕਿਹਾ ਨਗੌਰ ਵਾਲੇ ਧੱਕੇ ਖਾਂਦੇ, ਕੋਈ ਨਹੀਂ ਪੁੱਛਦਾ। ਕੋਈ ਟਾਈਮ ਸੀ ਸਾਡੇ ਵਾਲੇ ਬੁੜ੍ਹੇ, ਮੈਂ ਕਿਹਾ ਐਵੇਂ ਡਾਰਾਂ ਬੰਨ੍ਹੀ ਫਿਰਦੇ ਸੀ ਇਹਨਾਂ ਦੀਆਂ। ਇਹ ਸਮਾਂ ਹੁੰਦਾ, ਹਰ ਚੀਜ਼ ਦਾ ਸਮਾਂ ਹੈ, ਠੀਕ ਹੈ ਨਾ। ਹੁਣ ਟਰੈਕਟਰਾਂ ਦੀ ਵਾਰੀ ਆ ਗਈ ਭਾਈ, ਹੁਣ ਬਲਦਾਂ ਦਾ ਮੌਸਮ ਚੱਕਿਆ ਗਿਆ। ਹਜੇ ਮਾਝੇ 'ਚ ਝੋਟੇ ਹੈਗੇ ਆ, ਉਹ ਝੋਟੇ ਹੀ ਜੋੜਦੇ ਆ, ਉਹਨਾਂ ਕੋਲੇ ਹੈਗੇ ਆ, ਉਹ ਜੋੜਦੇ ਆ। ਆਪਣੇ ਤਾਂ ਬਲਦ ਕਿਸੇ ਕੋਲੇ ਟਾਵੇਂ ਟੱਲੇ ਕੋਲੇ ਆ, ਨਹੀਂ ਤਾਂ ਹੈ ਨਹੀਂ। ਕੋਈ ਸੇਵਾ ਕਰਨ ਵਾਲਾ ਹੋਵੇ ਤਾਂ ਕੀ ਕਹਿਣਾ, ਕੋਈ ਗਊ ਜਾਏ ਦੀ ਸੇਵਾ ਕਰਦਾ ਹੋਵੇ ਵੀ ਚਲੋ ਪੁਰਾਣੇ ਰੱਖੇ ਵੇ ਆ ਵੀ ਸੇਵਾ ਕਰ ਲਓ ਯਾਰ, ਨਹੀਂ ਤਾਂ ਵਿਚਾਰਿਆਂ ਦਾ ਦਾਣਾ ਪਾਣੀ ਮੁੱਕ ਗਿਆ ਦੁਨੀਆ ਤੋਂ। ਤੇ ਹੁਣ ਜਾਂ ਤਾਂ ਅਵਾਰਾ ਪਸ਼ੂਆਂ ਦਾ ਕੋਈ ਹੁਣ ਹੱਲ ਹੋ ਜੇ, ਹੁਣ ਥੋੜ੍ਹੇ ਦਿਨ ਹੋ ਗਏ ਸਾਡੇ ਮੁੰਡਾ ਮਰਿਆ, ਮੋਟਰਸਾਈਕਲ 'ਚ ਸਿੱਧਾ ਵੱਜਿਆ ਕੇ ਢੱਠਾ, ਮੁੰਡਾ ਮੌਕੇ ਤੇ ਰਹਿ ਗਿਆ। ਕੌਣ ਦੇਊ ਕਿਸੇ ਦਾ ਪੁੱਤ ਬਈ? ਉਹ ਤਾਂ ਚਲੋ ਕਹਿ ਤਾ ਗਊ ਦਾ ਜਾਇਆ ਜੀ, ਇਹ ਤਾਂ ਆਏਂ ਆ ਜੀ, ਇਹਨੂੰ ਆਏਂ ਨਾ ਕਰੋ ਜੀ, ਇਹਨੂੰ ਖਾਣ ਦਾ ਪਾਪ ਆ ਜੀ। ਤੇ ਜਿਹੜਾ ਉਹਨੇ ਮੁੰਡਾ ਮਾਰਤਾ ਨੌਜਵਾਨ, ਉਹ ਕੋਈ ਪਾਪ ਨਹੀਂ ਯਾਰ। ਜਾਨਵਰ ਦੀ ਕਦਰ ਆ, ਬੰਦੇ ਦੀ ਕੋਈ ਕਦਰ ਹੀ ਨਹੀਂ ਯਾਰ ਇੱਥੇ। ਠੀਕ ਹੈ, ਫਿਰ ਉੱਥੇ ਗਾਈਆਂ ਢੱਠੇ ਇਕੱਠੇ ਫਿਰਦੇ ਆ ਯਾਰ, ਉੱਥੇ ਪਰਿਵਾਰ ਤੁਰੇ ਆਉਂਦੇ ਆ ਯਾਰ, ਉੱਥੇ ਸੜਕ 'ਚ ਯਾਰ ਕੀ ਕੁਛ ਕਰੀ ਜਾਂਦੇ ਆ ਯਾਰ। ਇਹਨਾਂ ਦੇ ਕਿਹੜਾ ਨੀਕਰਾਂ ਪਾਈਆਂ ਸਾਲਿਆਂ ਦੇ? ਠੀਕ ਹੈ, ਇਹਨਾਂ ਨੂੰ ਵੀ ਯਾਰ ਕੋਈ ਹੱਲ ਤਾਂ ਹੋਣਾ ਚਾਹੀਦਾ ਹੈ। ਇਹਨਾਂ ਨੂੰ ਕਟਾਓ ਵੀ ਗਾਂਹ ਇਹਨਾਂ ਦੀ ਨਸਬੰਦੀ ਕਰੋ, ਗਾਂਹ ਇਹਨਾਂ ਦੀ ਪੈਦਾਇਸ਼ ਨਾ ਵਧੇ, ਕਿਸੇ ਹਿਸਾਬ ਨਾਲ ਤਾਂ ਇਹਨਾਂ ਦਾ ਖਾਤਮਾ ਕਰੋ, ਕੋਈ ਤਾਂ ਹੱਲ ਕਰੋ। ਟੈਕਸ ਲਾਤਾ ਬਿੱਲ 'ਚ, ਇਹ ਜੀ ਗਊ ਟੈਕਸ ਹੈ, ਜਿਵੇਂ ਬਹੁਤ ਗਊਸ਼ਾਲਾ ਦਿੱਲੀ ਬਣਾਈ ਹੁੰਦੀ, ਉੱਥੇ ਸਾਂਭੀਆਂ ਸਾਰੀਆਂ। ਸਾਡੇ ਪੰਜਾਬ 'ਚ ਗਊਸ਼ਾਲਾ ਵਿਚਾਰੇ ਪਤਾ ਨਹੀਂ ਕਿਵੇਂ ਟਾਈਮ ਪਾਸ ਕਰਕੇ ਪੱਠੇ ਪਾਉਂਦੇ ਆ, ਪਿੰਡਾਂ ਵਾਲੇ ਸਾਂਭਦੇ ਆ, ਪਿੰਡਾਂ ਵਾਲੇ ਜੱਟ ਜਾ ਕੇ ਕੋਈ ਤੂੜੀ ਦੀ ਟਰਾਲੀ ਸਿੱਟਦਾ, ਕੋਈ ਪੱਠਿਆਂ ਦੀ ਸਿੱਟਦਾ, ਕੋਈ ਵੱਢ ਕੇ ਸਿੱਟਦਾ, ਸਾਂਭਦੇ ਆ। ਤੇ ਉਲਟਾ ਸਾਨੂੰ ਹੀ ਸਿਖਾਉਂਦੇ ਆ ਵੀ ਇਹ ਗਊ ਮਾਤਾ ਹੈ। ਤੇ ਆਹ ਜਿਹੜੇ ਰੌਲਾ ਪਾਉਂਦੇ ਆ ਗੰਜੇ ਜਿਹੇ ਸਾਡੇ ਪੰਜਾਬ 'ਚ ਜਿਹੜੇ ਤਿੰਨ ਚਾਰ ਆ ਵੀ ਅਸੀਂ ਸ਼ਿਵ ਸੈਨਾ ਵਾਲੇ ਆ, ਉਹਨਾਂ ਨੂੰ ਪੁੱਛੋ ਵੀ ਕਿਤੇ ਗਊਸ਼ਾਲਾ ਜਾਂ ਪੱਠਿਆਂ ਦੀ ਟਰਾਲੀ ਲਿਆਂਦੀ ਆ, ਤੂੜੀ ਦੀ ਟਰਾਲੀ ਲਿਆਂਦੀ ਆ? ਉਹ ਤੁਹਾਡੇ ਬੁੜੇ ਲਿਆਉਂਦੇ ਆ? ਉਹ ਜੱਟ ਲਿਆਉਂਦਾ, ਉਹ ਜੱਟ ਪਾਲਦਾ, ਉਹ ਕਿਸਾਨ ਪਾਲਦਾ ਉਹਨਾਂ ਨੂੰ, ਜਿਹਨੂੰ ਤੁਸੀਂ ਕਹਿ ਦਿੰਦੇ ਅਸੀਂ ਅੰਨ ਦਾਤਾ ਨਹੀਂ ਮੰਨਣਾ। ਤੁਹਾਡੇ ਮੰਨਣ ਨਾ ਮੰਨਣ ਨਾਲ ਕੀ ਹੋਊਗਾ? ਕਿਲੋ ਕਿਲੋ ਹੱਗਦੇ ਆ ਖਾ ਕੇ, ਜਿਹੜਾ ਉਹ ਜੱਟ ਦਾ ਹੀ ਆ। ਠੀਕ ਹੈ ਨਾ? ਤੜਕੇ ਬਹਿ ਜਾਂਦੇ ਆ, ਫਰਰ ਫੂੰ ਪੱਦ ਤੁਹਾਡੇ ਬਾਹਰ ਸੁਣਦੇ ਹੁੰਦੇ ਆ। ਤੁਸੀਂ ਇੰਨੀ ਕਣਕ ਖਾਂਦੇ ਆ, ਕਣਕ ਹੀ ਕੱਢੀ ਤੁਰੇ ਆਉਂਦੇ ਆ ਤੜਕੇ ਤੁਸੀਂ, ਤਾਂ ਸਾਡਾ ਹੀ ਆ ਉਹ, ਉਹ ਜੱਟਾਂ ਦਾ ਹੀ ਖਾਂਦੇ ਆ ਯਾਰ। ਫੇਰ ਤੁਸੀਂ ਕਹਿੰਦੇ ਅਸੀਂ ਅੰਨਦਾਤਾ ਨਹੀਂ ਮੰਨਣਾ। ਤੁਹਾਡੇ ਅੰਦਰੋਂ ਬਿਨਾਂ ਪੱਦ ਤੋਂ ਕੁਛ ਨਹੀਂ ਨਿਕਲਣਾ। ਜੇ ਜੱਟ ਨੇ ਬੀਜਣੀ ਸ਼ੁਰੂ ਬੰਦ ਕਰਤੀ, ਕੀ ਖਾ ਲਓਗੇ? ਮੁੱਲ ਤਾਂ ਮਿਲੂ ਜੇ ਖੇਤ 'ਚ ਹੋਊ, ਜੇ ਖੇਤ 'ਚ ਨਾ ਹੋਇਆ ਤਾਂ ਮੁੱਲ ਨਹੀਂ ਮਿਲਣਾ। ਸਾਡੇ ਤਾਂ ਇਹੋ ਜਿਹੇ ਬੰਦੇ ਆ, ਐਤਕੀਂ ਮੱਕੀ ਵੱਧ ਲਾਤੀ, ਮੱਕੀ ਫ੍ਰੀ ਵਾਲੀ ਹੋਈ ਪਈ ਆ ਮੱਕੀ। ਮੱਕੀ ਦਾ ਰੇਟ ਵੇਖ ਲਿਓ, ਐਤਕੀਂ ਸਾਰਿਆਂ ਨਾਲੋਂ ਡਾਊਨ ਜਾਊਗਾ, ਕਿਉਂਕਿ ਮੱਕੀ ਬਹੁਤ ਹੋ ਗਈ ਤੇ ਨਹੀਂ ਬਾਹਰੋਂ ਮੰਗਾਉਂਦੇ ਸੀ, ਦੁੱਗਣੇ ਰੇਟ 'ਚ ਆਉਂਦੀ ਸੀ। ਫਿਰ ਇਹਨੂੰ ਅੰਨਦਾਤਾ ਨਾ ਕਹੀਏ ਤਾਂ ਹੋਰ ਕੀ ਕਹੀਏ? ਹਰ ਬੰਦਾ ਦੁਕਾਨਦਾਰ ਦਾ ਵੀ ਰੇਟ ਆ ਆਪਦਾ, ਵੀ ਆਹ ਚੀਜ਼ ਮੈਂ ਇੰਨੇ ਰੁਪਏ ਕਿੱਲੋ ਵੇਚਣੀ ਆ ਬਈ ਓਏ, ਆਹ ਰੇਟ ਮੈਂ ਲੈ ਕੇ ਆਇਆ, ਆਹ ਰੇਟ ਮੈਂ ਵੇਚੂੰਗਾ। ਤੇ ਜੱਟ ਨੂੰ ਵੀ ਪਤਾ ਹੈ ਮੈਂ ਬੀ ਕੀ ਰੇਟ ਲੈ ਕੇ ਆਇਆ, ਬੁਹਾਈ ਕੀ ਰੇਟ ਹੈ, ਪਾਣੀ ਲਾਇਆ ਕਿੰਨੇ ਦਾ, ਬਿੱਲ ਕਿੰਨੇ ਭਰੇ ਆ, ਰੇਹ ਸਪਰੇਅ ਕਿੰਨੇ ਦੀ ਪਾਈ ਆ, ਸੀਰੀ ਨੂੰ ਕਿੰਨੇ ਦਿੱਤੇ ਆ, ਕਿੰਨਾ ਖਰਚਾ ਆਇਆ ਤੇ ਕਿੰਨੀ ਫਸਲ ਨਿਕਲਣੀ ਹੈ, ਤੇ ਫੇਰ ਵੀ ਰੇਟ ਆਪਦਾ ਨਹੀਂ।
ਫੇਰ ਵੀ ਆਪਦਾ ਨਹੀਂ, ਫੇਰ ਵੀ ਸੋਚਦਾ ਪੱਲੇ ਕੁਛ ਵੀ ਨਹੀਂ ਬਰਾਬਰ, ਬਸ ਢੋਲ ਦਾਣਿਆਂ ਦੇ ਭਰੇ ਰਹਿ ਜਾਂਦੇ ਘਰੇ। ਤੇ ਜੇ ਉਹ ਵੀ ਕੁਦਰਤੀ ਮਾਰ ਪੈ ਜੇ, ਜਿਵੇਂ ਐਤਕੀਂ ਪੈ ਗਈ, ਤੇ ਫਿਰ ਨਾ ਉਹ ਉੱਧਰ ਦਾ, ਨਾ ਉਹ ਉੱਧਰ ਦਾ। ਜਿਹੜੇ ਪੁੱਤ ਬਾਹਰ ਬੈਠੇ ਆ ਸਾਡੇ, ਉਹ ਸੋਚਦੇ ਆ ਫਿਰ, ਉਹਨਾਂ ਕਰਕੇ ਜੱਟ ਜਿਉਂਦਾ। NRIਆਂ ਕਰਕੇ ਜ਼ਰੂਰ ਜੱਟ ਜਿਉਂਦਾ ਸਾਡਾ, ਉਹ ਜਿਉਂਦੇ ਵਸਦੇ ਰਹਿਣ। ਨਹੀਂ ਤਾਂ ਜੱਟ ਦੀ ਜੂਨ ਬੁਰੀ, ਰਿੜਕ ਰਿੜਕ ਮਰ ਜਾਣਾ। ਸਹੀ ਗੱਲ ਹੈ, ਸਹੀ ਗਾਣੇ ਤਾਂ ਇਹ ਆ। ਜਿਹੜੇ ਦੂਜੇ ਗਾਣੇ ਸੀਗੇ, ਜੱਟ ਨੇ ਆਹ ਕਰਤਾ, ਜੱਟ ਨੇ ਫਲਾਨਾ ਕਰਤਾ, ਉਹਨਾਂ ਨੇ ਮੋਟੇ ਟਾਇਰ ਪਵਾਏ ਆ ਸਾਡੇ ਟਰੈਕਟਰਾਂ ਦੇ, ਉਹਨਾਂ ਨੇ ਨਵੇਂ ਜੌਨ ਡੀਅਰ ਕਢਾਏ ਆ, ਉਹਨਾਂ ਨੇ 4 ਕਿੱਲੇ ਵਾਲਿਆਂ ਨੇ ਵੀ ਨਵਾਂ ਟਰੈਕਟਰ ਲੈ ਤਾ। ਤੇ ਨਹੀਂ, ਸਾਡੇ ਬਜ਼ੁਰਗਾਂ ਨੇ ਤਾਂ 25 11 ਕਰਦੇ ਫਿਰਦੇ ਹੁੰਦੇ ਸੀ, ਖੇਤ 'ਚ ਲਈ ਫਿਰਦੇ। ਵਧੀਆ ਹੁੰਦਾ ਸੀਗਾ, ਕਿਸੇ ਕੋਲੇ ਉਹ ਖੱਟਾ ਜਿਹਾ ਹੁੰਦਾ ਸੀਗਾ ਨਿੱਕਾ ਜਿਹਾ ਇੱਕ, ਉਹ ਤੁਰਿਆ ਫਿਰਦਾ ਹੁੰਦਾ ਸੀ, ਕਿਸੇ ਕੋਲ ਜੀਟਰ ਹੁੰਦਾ ਸੀ, ਤੜਕੋ ਤੜਕੀ ਕਿਸੇ ਨੇ ਧੱਕਾ ਲਾਉਣਾ, ਕਿਸੇ ਨੇ ਟੋਚਨ ਪਾ ਕੇ ਸਟਾਰਟ ਕਰਨਾ, ਠੀਕ ਹੈ, ਟਾਈਮ ਪਾਸ ਉਹ ਹੁੰਦਾ ਹੈ। ਕਿਉਂਕਿ ਮੈਂ ਜਦੋਂ ਢਾਬਾ ਕਰਿਆ ਰਾਜਸਥਾਨ 'ਚ, ਜਿਹੜੇ ਮਾਰਵਾੜੀਆਂ ਦੇ ਮੈਂ ਘਰੇ ਗਿਆ ਸੀਗਾ, ਇੰਨੀ ਗਰੀਬੀ ਸੀ ਉਹਨਾਂ ਦੇ, ਅੱਤ ਦੀ ਗਰੀਬੀ ਸੀ, ਇੱਕ ਸੜਿਆ ਜਿਹਾ ਮੈਸੀ ਹੁੰਦਾ ਸੀ। ਜਦੋਂ ਉਹਨਾਂ ਨੇ ਸਟਾਰਟ ਕਰਨਾ ਨਾ, ਚਾਹ ਪੀ ਕੇ ਪਹਿਲਾਂ ਤਾਂ ਉਹਦੇ ਦਾਲੇ ਬਹਿ ਕੇ ਦੋ ਵਾਰੀ ਚਾਹ ਪੀ ਕੇ ਡੋਡੇ ਖਾਂਦੇ ਸੀਗੇ, ਦੋ ਵਾਰੀ ਉਹਦੇ ਕੋਲੇ ਚਾਹ ਪੀ ਕੇ ਐਂ ਵੇਖਣਾ ਉਹਨੂੰ। ਫਿਰ ਇੱਕ ਬਾਰ ਤੋ ਮਾਰੋ ਨਾ, ਇੱਕ ਬਾਰ ਤੋ ਧੱਕਾ ਮਾਰੋ, ਫਿਰ ਧੱਕਾ ਲਾਉਣਾ, ਫਿਰ ਉਹਨਾਂ ਨੇ ਗੁਆਂਢੀਆਂ ਦਾ ਟਰੈਕਟਰ ਲਿਆਉਣਾ, ਫਿਰ ਉਹਨਾਂ ਨੇ 1.5 ਕਿਲੋਮੀਟਰ ਧੂਣਾ ਉਹਨੂੰ। ਮੇਰੇ ਹਿਸਾਬ ਨਾਲ ਦਿਸਣੋਂ ਹਟ ਜਾਂਦੇ ਸੀ ਸਾਨੂੰ ਉਹ, ਤੇ ਫਿਰ ਧੂੰਆਂ ਹੀ ਦੀਂਹਦਾ ਸੀ ਇਕੱਲਾ, ਫਿਰ ਸਾਨੂੰ ਪਤਾ ਹੁੰਦਾ ਸੀ ਵੀ ਹੋ ਗਿਆ ਸਟਾਰਟ। ਤੇ ਬਾਈ ਜੀ ਢਾਬੇ ਚੱਲ ਗਏ ਸੋਹਣੇ ਸਾਡੇ, ਉਹਨਾਂ ਕੋਲੇ ਚਾਰ ਆ ਗਏ ਛਿੱਲੜ, ਤੇ ਉਹਨਾਂ ਨੇ ਟਰੈਕਟਰ ਲਿਆਂਦਾ ਨਵਾਂ, ਠੀਕ ਹੈ। ਤੇ ਇੱਕ ਦਿਨ ਮੈਂ ਬੈਠਾ ਕੋਲੇ, ਤੇ ਗੁਆਂਢੀਆਂ ਦਾ ਟਰੈਕਟਰ ਸਟਾਰਟ ਨਹੀਂ ਹੋਇਆ ਕਿਤੇ, ਉਹਨਾਂ ਨੇ ਧੱਕਾ ਲਾਇਆ, "ਅਰੇ ਕੇ ਹੈ, ਧੱਕੇ ਵਾਲੀ ਚੀਜ਼ ਵੀ ਕੋਈ ਰੱਖਾ ਹੈ?" ਮੈਂ ਕਿਹਾ, "ਤੁਹਾਡਾ ਨਿੱਤ ਹੀ ਟਰੈਕਟਰ ਮਗਰ ਪਾਇਆ ਹੁੰਦਾ ਸੀ ਸਾਲਿਓ, ਆਪਦੇ ਦਿਨ ਭੁੱਲ ਗਏ, ਐਡੀ ਛੇਤੀ ਸਾਹ ਵੀ ਹੋ ਗਏ ਤੁਸੀਂ ਓਏ।" ਤੇ ਮੈਂ ਕਿਹਾ, "ਉਹਨਾਂ ਦਾ ਤਾਂ ਅੱਜ ਧੱਕਾ ਲੱਗਿਆ ਯਾਰ, ਬੈਟਰੀ ਬੂਟਰੀ ਡਾਊਨ ਹੋ ਗਈ ਉਹ ਖੜ੍ਹੇ ਦੀ। ਇੱਕ ਬਾਤ ਹੈ।" ਮੈਂ ਕਿਹਾ, "ਬਾਤ ਨਹੀਂ, ਬਾਤ ਆਪਦੀ ਪੀੜ੍ਹੀ ਥੱਲੇ ਸੋਟਾ ਮਾਰੋ ਭਾਈ, ਇਹ ਦਿਨ ਮੁੜ ਕੇ ਵੀ ਆ ਸਕਦੇ।" ਆ ਗਏ ਬਾਈ, ਉਹਨਾਂ ਦਾ ਟਰੈਕਟਰ ਟਰਾਲੀ ਡੋਡਿਆਂ 'ਚ ਫੜਿਆ ਗਿਆ ਨਵਾਂ, ਠੀਕ ਹੈ। ਬੰਦਾ ਅੰਦਰ ਹੋ ਗਿਆ, ਪਹਿਲਾਂ ਉਹਨਾਂ ਦਾ ਪਿਓ, ਫਿਰ ਦੋਨੇ ਮੁੰਡੇ ਅੰਦਰ ਹੋ ਗਏ, ਫਿਰ ਨਵਾਂ ਵਿਆਹਿਆ ਮੁੰਡਾ, ਉਹਦੀ ਨੂੰਹ ਤੇ ਹੀ ਪਰਚਾ ਹੋ ਗਿਆ, ਉਹ ਵੀ ਅੰਦਰ। ਮੈਂ ਕਿਹਾ, "ਇਕੱਲੀ ਬੁੜ੍ਹੀ ਰਹਿ ਗਈ ਤੁਹਾਡੀ।" ਮੈਂ ਕਿਹਾ, "ਉਹ ਇਹਨੂੰ ਵੀ ਅੰਦਰ ਕਰਾ ਦਿਓ, ਪੱਲੇ ਤੁਹਾਡੇ ਡੱਕਾ ਨਹੀਂ।" ਠੀਕ ਹੈ, ਕਿਉਂਕਿ ਰੱਬ ਜਮਾਂ ਹਥੇਲੀ ਤੇ ਰੱਖਦਾ ਫਿਰ, ਜਮਾਂ ਸਾਫ਼ ਕਰ ਦਿੰਦਾ ਕੰਮ। ਕਿਉਂਕਿ ਡਰਾਈਵਰਾਂ ਨੂੰ ਖੇਹ ਸੁਆਹ ਖਵਾਉਣਾ, ਮੈਂ ਕਹਿੰਦਾ ਹੁੰਦਾ ਸੀ, ਜਿਹੜਾ ਡਰਾਈਵਰਾਂ ਨੂੰ ਸਾਡੇ ਨੂੰ ਖੇਹ ਸੁਆਹ ਖਵਾਊਗਾ, ਉਹ ਭੁੱਖਾ ਹੀ ਮਰੂਗਾ। ਸਾਡੇ ਇੱਕ ਰਾਮਾ ਹੁੰਦਾ ਸੀ ਠੇਕੇਦਾਰ, ਸਾਰੇ ਟਰੱਕਾਂ ਵਾਲਿਆਂ ਨੂੰ ਪਤਾ, ਭਾਪ ਚੱਕੀ ਲੱਗੀ ਹੁੰਦੀ ਸੀ ਉਹਦੀ ਉਸ ਟਾਈਮ।
ਤੇ ਉਹਨੇ ਘਰੇ ਪ੍ਰੋਗਰਾਮ ਕਰਿਆ ਤੇ ਮੈਨੂੰ ਸੱਦਿਆ ਉਹਨੇ। ਉੱਥੇ ਨਾ ਮੂੰਗਫਲੀ ਦਾ ਢੇਰ ਲਾਇਆ ਪਿਆ ਛਿਲਕਿਆਂ ਦਾ, ਜਿਹੜੇ ਡੋਡਿਆਂ 'ਚ ਪਾਉਂਦੇ ਸੀਗੇ। ਇੰਨੇ ਗੰਦੇ ਥਾਂ ਪਈ ਤੇ ਲੋਕ ਉੱਤੇ ਬੂਟ ਲਾਹੀ ਜਾਣ ਉਹਦੇ ਜੁੱਤੀਆਂ। ਮੈਂ ਕਿਹਾ, "ਓਏ ਰਾਮੇ, ਆਹ ਕੀ ਓਏ, ਇਹ ਕਿਆ ਹੈ?" ਇਹ ਕਹਿੰਦਾ, "ਸਰਦਾਰਾਂ ਨੇ ਖਾਣੇ ਆ," ਕਹਿੰਦਾ, "ਚੱਕ ਦਿੰਦੇ ਫੱਟੇ," ਕਹਿੰਦਾ, "ਉਹਨਾਂ ਨੇ ਨਹੀਂ ਛੱਡਣੀ ਮਿੱਟੀ ਮੁੱਟੀ, ਗੰਦਾ ਪਿੱਲਾ ਸਭ ਖਾ ਜਾਂਦੇ ਆ।" ਮੈਂ ਕਿਹਾ, "ਟੈਨਸ਼ਨ ਨਾ ਲੈ, ਤੇਰੇ ਦਿਨ ਥੋੜ੍ਹੇ ਆ, ਠੀਕ ਹੈ, ਤੈਨੂੰ ਮੈਂ ਇੱਥੇ ਹੀ ਛੱਡ ਕੇ ਜਾਣਾ ਮਲੰਗ ਹੋਏ ਨੂੰ, ਛੱਡ ਕੇ ਜਾਊਂਗਾ, ਯਾਦ ਰੱਖੀਂ।" ਇੱਕ ਦਿਨ ਚੰਨੂਆਣੇ ਦਾ ਬੰਦਾ ਗੱਡੀ ਤੇ ਗਿਆ ਨਾਲ ਗੇੜਾ ਲਾਉਣ। ਉਹ ਕਹਿੰਦਾ ਕਿ ਮੈਂ ਉੱਥੋਂ ਪਸਾ ਕੇ ਲਿਆਉਣੇ ਆ ਡੋਡੇ, ਇੱਥੋਂ ਨਹੀਂ ਲੈਣੇ ਤੁਹਾਡੇ ਢਾਬੇ ਤੋਂ। ਅਸੀਂ ਕਿਹਾ, ਜਾ ਪਸਾ ਲਿਆ ਯਾਰ। ਉੱਥੇ ਪਸਾਉਣ ਗਿਆ, ਉਹਨੇ ਦਿਖਾਇਆ ਕੁਛ ਹੋਰ, ਪੀਸਤਾ ਕੁਛ ਹੋਰ। ਠੀਕ ਹੈ, ਜਦੋਂ ਇੱਥੇ ਆ ਕੇ ਖਾਧਾ ਤੇ ਵਿੱਚ ਡੱਕਾ ਨਾ। ਕਹਿੰਦਾ, "ਤੁਸੀਂ ਮੇਰੇ ਨਾਲ ਚੱਲੋ।" ਕਿਉਂ? ਮੈਂ ਕਿਹਾ, ਅਸੀਂ ਕਾਹਤੋਂ ਜਾਈਏ? ਕਹਿੰਦਾ, "ਬਾਈ ਵਟਾ ਲਓ।" ਮੈਂ ਕਿਹਾ, ਅਸੀਂ ਕਾਹਤੋਂ ਵਟਾਈਏ? ਫਿਰ ਇੱਕ ਬੰਦੇ ਨੇ ਦੱਸਿਆ, ਕਹਿੰਦਾ, "ਬਾਈ ਮੇਰੇ ਸਾਹਮਣੇ ਪੀਸਣ ਲੱਗੇ, ਵਿੱਚ ਸੁੱਕਾ ਚੂਹਾ ਡਿੱਗ ਪਿਆ।" ਕਿਉਂਕਿ ਜਦੋਂ ਐਮਪੀ 'ਚ ਡੋਡੇ ਵੱਢ ਕੇ ਰੱਖ ਤੇ ਵਾਹਣ 'ਚ, ਉਹਦੇ 'ਚ ਚੂਹੇ ਵੜ ਜਾਂਦੇ ਆ। ਚੂਹਾ ਇੰਨੇ ਨਸ਼ੇ ਨਾਲ ਬਾਈ ਮਰ ਜਾਂਦਾ ਤੇ ਉਹ ਧੁੱਪੇ ਮਾਲ ਪਿਆ ਰਹਿੰਦਾ, ਚੂਹਾ ਵਿੱਚ ਹੀ ਸੁੱਕ ਜਾਂਦਾ। ਠੀਕ ਹੈ, ਤੇ ਵੱਡੇ ਗ੍ਰਾਈਂਡਰਾਂ 'ਚ ਸੁੱਟ ਦਿੰਦੇ ਆ, ਵਿੱਚ ਹੀ ਚੂਹੇ ਲੰਘ ਜਾਂਦੇ, ਗਰਨ ਗਰਨ ਵਿੱਚ ਹੀ ਪੀਸ ਦਿੰਦੇ ਆ। ਸਫਾਈ ਨਹੀਂ ਕਰਦੇ। ਜਿਹਨੇ ਆਪ ਖਾਣਾ ਵੀਰੇ, ਉਹ ਸਾਫ਼ ਕਰੂ, ਉਹਨੂੰ ਪਤਾ ਹੈ। ਮੈਂ ਕਿਹਾ, ਜਿਹੜਾ ਤੂੰ ਇੰਨਾ ਗੰਦ ਪਿੱਲ ਖਵਾਉਣਾ ਨਾ ਪੁੱਤ, ਮੈਂ ਕਿਹਾ ਦਿਨ ਹੀ ਜਾਂਦੇ ਆ। ਉਹੀ ਗੱਲ ਬਾਈ, ਅੱਜ ਬੰਦਾ ਪੈਂਚਰ ਲਾਉਂਦਾ, ਜਿਹੜਾ ਕਹਿੰਦਾ ਸੀ ਨਾ ਗੱਡੀਆਂ 'ਚ ਰਹਿੰਦਾ ਸੀਗਾ, ਡਰਾਈਵਰ ਰੱਖੇ ਸੀ, ਨਾਲ ਢਾਬਾ ਆਪਦਾ ਨਵਾਂ ਪਾਤਾ, ਜਗ੍ਹਾ ਵੀ ਆਪਦੀ ਲੈ ਲਈ, ਉਹ ਵੀ ਵਿਕ ਗਈ। ਠੀਕ ਹੈ, ਅੱਜ ਪੈਂਚਰ ਲਾਉਂਦਾ ਤੇ ਗਰੀਸ ਕਰਦਾ ਗੱਡੀਆਂ ਨੂੰ। ਤੇ ਮੈਨੂੰ ਮਿਲਿਆ ਧੁੱਪੇ, ਕਾਲਾ ਮੂੰਹ। ਮੈਂ ਕਿਹਾ, ਕਿਵੇਂ ਆ ਬਈ ਰਾਮੇ? ਬਹੁਤ ਬੁਰਾ ਹਾਲ ਹੈ। ਕਹਿੰਦਾ, ਕੁਛ ਨਹੀਂ ਹੈ, ਸਭ ਉੱਜੜ ਗਏ। ਮੈਂ ਕਿਹਾ, ਉੱਜੜਨਾ ਹੀ ਸੀ ਭਾਈ ਸਾਹਿਬ, ਇਹ ਮੇਲਾ ਹੈ, ਦੁਨੀਆ ਆਈ ਜਾਂਦੀ ਜਾਈ ਜਾਂਦੀ ਹੈ। ਮੈਂ ਕਿਹਾ, ਦੁਕਾਨਾਂ ਫੇਲ ਵੀ ਹੋ ਜਾਂਦੀਆਂ, ਕਾਮਯਾਬ ਵੀ ਹੋ ਜਾਂਦੀਆਂ ਮੇਲੇ 'ਚ। ਗੱਲ ਦਿਮਾਗ ਦੀ ਹੈ, ਜਿਹੜਾ ਕਿਸੇ ਦਾ ਭਲਾ ਕਰਦਾ ਉਹਦਾ ਰੱਬ ਭਲਾ ਕਰ ਦਿੰਦਾ, ਜਿਹੜਾ ਕਿਸੇ ਦਾ ਬੁਰਾ ਕਰਦਾ ਰੱਬ ਉਹਦਾ ਬੁਰਾ ਕਰ ਦਿੰਦਾ। ਠੀਕ ਹੈ, ਬਾਕੀ ਇਹ ਨਹੀਂ ਹੁੰਦਾ ਵੀ ਦਿਨ ਚੰਗੇ ਮਾੜਿਆਂ ਨਾਲ ਨਹੀਂ ਹੁੰਦਾ ਰੱਬ ਦਾ ਕੋਈ ਮੇਲ। ਜਾਂ ਆਪਾਂ ਕਹੀਏ ਵੀ ਸਾਡੇ ਕੋਲੇ ਪੈਸੇ ਹੈ ਨਹੀਂ, ਉਹਦੇ ਕੋਲੇ ਪੈਸੇ ਆ, ਵੀ ਰੱਬ ਸਾਡੇ ਨਾਲ ਨਹੀਂ। ਨਹੀਂ, ਪੈਸਿਆਂ ਦੇ ਨਾਲ ਰੱਬ ਦੀ ਤੁਲਨਾ ਨਹੀਂ ਕਰਨੀ ਆਪਾਂ। ਪੈਸਾ ਅੱਗੋਂ ਪਿੱਛੋਂ ਆ ਜਾਂਦਾ ਹੈ। ਇਹ ਰੱਬ ਮਾੜਾ ਦਿਨ ਜਿਹੜਾ ਦਿੰਦਾ ਤੁਹਾਨੂੰ, ਬਿਨਾਂ ਪੈਸੇ ਤੋਂ ਰੱਖਦਾ, ਉਹ ਵੇਂਹਦਾ ਹੈ ਵੀ ਇਹ ਬੰਦਾ ਮੇਰਾ ਸ਼ੁਕਰਾਨਾ ਕਰਦਾ ਜਾਂ ਨਹੀਂ। ਕਹਿੰਦਾ ਵੀ ਸ਼ੁਕਰ ਮਾਲਕਾ, ਇਹ ਕਹੂਗਾ ਵੀ ਮਾਲਕ ਤਾਂ ਮੈਨੂੰ ਦਿੰਦਾ ਹੀ ਕੋਈ ਨਹੀਂ, ਆਪਾਂ ਕਾਹਤੋਂ ਮੰਨੀਏ, ਉਹਨੂੰ ਦਿੰਦਾ। ਨਹੀਂ, ਉੱਥੇ ਜਾ ਕੇ ਪਤਾ ਲੱਗਦਾ ਰੱਬ ਨੂੰ ਵੀ ਹਾਂ, ਇਹ ਮੇਰਾ ਬੰਦਾ ਹੈ, ਫੇਰ ਵੀ ਅੱਜ ਮੇਰਾ ਸ਼ੁਕਰ ਕਰ ਰਿਹਾ ਹੈ।
ਰੁੱਖੀ ਮਿੱਸੀ ਖਾ ਕੇ ਵੀ ਉਹਦਾ ਸ਼ੁਕਰ ਕਰੋ, ਆਪਣੇ ਆਪ ਹੀ ਦੇਊਗਾ। ਅੱਜ ਬੰਦੇ ਨੇ ਇੱਕ ਨੇ ਗੱਲ ਸੁਣਾਈ ਮੈਨੂੰ, ਕਹਿੰਦਾ ਬਾਈ ਜੀ, ਮੈਂ ਉਹਦਾ ਨਾਂ ਨਹੀਂ ਲੈਣਾ, ਕਹਿੰਦਾ ਐਸੇ ਦਿਨ ਆ ਗਏ ਸੀ ਅੱਡ ਹੋ ਕੇ ਪਰਿਵਾਰ ਤੋਂ, ਕਹਿੰਦਾ ਜਿੱਥੇ ਮੈਂ ਬਹਿੰਦਾ ਸੀ, ਜਦੋਂ ਮੇਰੀ ਕਿਸੇ ਨਾਲ ਗੱਲ ਹੋਣੀ, ਮੇਰਾ ਰੋਣ ਨਿਕਲ ਜਾਣਾ, ਜਦੋਂ ਕਿਸੇ ਨਾਲ ਗੱਲ ਕਰਨੀ, ਮੈਂ ਰੋਣ ਲੱਗ ਜਾਣਾ। ਕਹਿੰਦਾ ਮੈਂ ਕਹਿਣਾ ਮੈਂ ਕਿੱਥੇ ਸੀ, ਕੀ ਬਣ ਗਿਆ ਬਾਈ, ਮੈਂ ਕੀ ਬਣ ਗਿਆ। ਕਹਿੰਦਾ ਉਹਨੇ ਬਾਹਰਲਾ ਉਹਦਾ ਦੋਸਤ ਸੀ, ਉਹਨੂੰ ਫੋਨ ਲਾਇਆ, ਉਹਨੂੰ ਕਹਿੰਦਾ ਬਾਈ ਮੈਂ ਫਾਹਾ ਲੈ ਜਾਣਾ। ਉਹ ਕਹਿੰਦਾ ਨਾ, ਉਸ ਮਾਲਕ ਤੇ ਭਰੋਸਾ ਰੱਖ, ਜੇ ਤੂੰ ਅੱਗੇ ਇੰਨਾ ਕੁਝ ਬਣਾ ਕੇ ਕਹਿੰਦਾ ਸਾਰਾ ਕੁਝ ਉਹਨਾਂ ਨੂੰ ਦੇਤਾ ਹੈ ਤੇ ਤੈਥੋਂ ਦੁਬਾਰਾ ਨਹੀਂ ਬਣੂਗਾ? ਬਣੂਗਾ। ਤੂੰ ਰੱਬ ਤੇ ਭਰੋਸਾ ਰੱਖ, ਤੂੰ ਬਣਾਏਗਾ। ਅੱਜ 21 ਕਿੱਲੇ ਆ ਉਹ ਕਹਿੰਦਾ। ਲਿਮਟਾਂ ਬਣਾ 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 ਕੇ ਲੋਨ ਲੈ ਲੈ ਕਹਿੰਦਾ ਲਈ ਗਿਆ, ਮੋੜੀ ਗਿਆ, ਲਈ ਗਿਆ। ਅੱਜ ਮੇਰਾ ਸਾਫ਼ ਹੋ ਗਿਆ, ਮੇਰੀ ਲਿਮਟ ਵੱਧ ਗਈ, ਮੈਨੂੰ ਲੋਨ ਵਧਾਤਾ ਵੀ ਇਹਨੇ ਮੋੜਤਾ ਬਈ। ਮੈਨੂੰ ਪਤਾ ਲੱਗ ਗਿਆ ਵੀ ਅੱਧੇ ਕਿੱਲੇ ਦੇ ਪੈਸੇ ਮਿਲਦੇ ਆ ਮੈਨੂੰ, ਮੈਂ ਅੱਧਾ ਕਿੱਲਾ ਲੈ ਕੇ ਰੱਖਤਾ, ਉਹ ਲਾਹਤਾ, ਫੇਰ ਮੈਂ ਕਿੱਲਾ ਲੈ ਲਿਆ, ਐਂ ਲੈ ਲੈ ਕੇ ਕਹਿੰਦਾ ਅੱਜ 21 ਕਿੱਲੇ ਆ ਬਈ। ਤੇ ਅੱਜ ਉਸੇ ਬੰਦੇ ਦੇ ਨਾਲ ਬੈਠਾ ਸੀਗਾ, ਕਹਿੰਦਾ ਐਸੇ ਬੰਦੇ ਨੇ ਹੌਸਲਾ ਦਿੱਤਾ ਸੀ, ਕਹਿੰਦਾ ਪੈਸੇ ਸਭ ਕਾਸੇ ਲਈ ਤੇਰੇ ਨਾਲ ਖੜ੍ਹੇ ਆ। ਜਿਹਨੇ ਹੌਸਲਾ ਦਿੱਤਾ ਸੀ ਉਹ ਜਸਵੀਰ ਸਿੰਘ ਸੀਗਾ, ਖੋਸਾ ਦਲ ਸਿੰਘ ਵਾਲੇ ਤੋਂ, ਫਿਰੋਜ਼ਪੁਰ ਕੋਲੋਂ। ਉਹਦੇ ਨਾਨਕੇ ਸੀਗੇ ਹੱਡਾਂ ਵਾਲੀ, ਠੀਕ ਹੈ। ਤੇ ਮੈਂ ਕਹਿੰਦਾ ਉਹ ਅੱਜ ਆਇਆ ਵਾ ਸੀਗਾ, ਉਹਨੇ ਦੱਸਿਆ, ਉਹ ਕਹਿੰਦਾ ਅੱਜ ਮੈਂ ਇਹ ਬੰਦੇ ਦਾ ਦੇਣ ਨਹੀਂ ਦੇ ਸਕਦਾ। ਜਦੋਂ ਆਪਾਂ ਕਿਸੇ ਦੇ ਕੰਮ ਆਉਂਦੇ ਆ ਨਾ, ਜਿਹੜਾ ਸਹੀ ਇਨਸਾਨ ਆ ਨਾ, ਉਹ ਕਦੇ ਵੀ ਨਹੀਂ ਭੁੱਲਦਾ ਤੁਹਾਨੂੰ ਜ਼ਿੰਦਗੀ 'ਚ। ਉਹ ਚਾਰ ਬੰਦੇ 'ਚ ਤੁਹਾਡੀ ਸਲਾਹ ਕਰੂਗਾ ਹੀ ਵੀ ਇਹ ਬੰਦਾ ਮੇਰੇ ਕੰਮ ਆਉਂਦਾ। ਜਿਵੇਂ ਸਾਡੇ ਆ ਬਿੰਨੀ ਆ, ਬਿਕਰਮ ਆ, ਬਘੇਲ ਆ, ਮੇਰੇ ਕੰਮ ਆ ਜਾਂਦੇ ਆ ਔਖੇ ਵੇਲੇ, ਹਨਾ। ਮੈਂ ਕਦੇ ਨਹੀਂ ਭੁੱਲਦਾ ਉਹਨਾਂ ਨੂੰ, ਹਮੇਸ਼ਾ ਦਿਲ ਤੇ ਲਿਖੇ ਵੇ ਆ ਵੀ ਆਪਣੇ ਭਰਾ ਹੈਗੇ ਆ ਯਾਰ, ਠੀਕ ਹੈ ਨਾ। ਵੀ ਮੈਂ ਸ਼ੁਕਰ ਕਰਦਾ ਉਹਨਾਂ, ਮੇਰਾ ਪਰਮਾਤਮਾ ਉਹਨਾਂ ਨੂੰ ਬਾਹਲਾ ਦੇਵੇ ਯਾਰ, ਮੇਰੇ ਭਰਾਵਾਂ ਨੂੰ, ਜਿਹੜੇ ਯਾਰ ਨਾਲ ਖੜ੍ਹਦੇ ਆ, ਹਨਾ। ਹਰ ਵੇਲੇ ਤੁਹਾਨੂੰ ਵੱਡੇ ਭਰਾ ਜਿੰਨਾ ਆਸਰਾ ਹੁੰਦਾ ਉਹਨਾਂ ਦਾ, ਪਿਓ ਜਿੰਨਾ ਆਸਰਾ ਹੁੰਦਾ ਯਾਰ, ਵੀ ਫਿਕਰ ਨਹੀਂ ਹੁੰਦਾ ਉਹਨਾਂ ਸਿਰ ਤੇ ਤੁਹਾਨੂੰ, ਵੀ ਜਦੋਂ ਮਰਜ਼ੀ ਯਾਰ ਮੈਨੂੰ ਕੋਈ ਦੁੱਖ ਤਕਲੀਫ ਹੋਊ, ਮੈਂ ਫੋਨ ਮਾਰੂੰਗਾ ਯਾਰ, ਠੀਕ ਹੈ ਨਾ। ਵੀ ਇਹ ਕਰਕੇ ਵੀ ਜੇ ਬੰਦਾ ਤੁਹਾਡੇ ਤੇ ਕੋਈ ਵੀ ਅਹਿਸਾਨ ਕਰਦਾ, ਉਹਨੂੰ ਭੁੱਲੋ ਨਾ ਕਦੇ। ਪੈਸਾ ਹਰ ਹੀ ਚੀਜ਼ ਹੈ ਨਹੀਂਗਾ, ਪੈਸੇ ਨਾਲ ਹੀ ਨਹੀਂ ਹੈ ਸਾਰਾ ਕੁਝ। ਬੜੇ ਤਰੀਕੇ ਦੀ ਮਦਦ ਹੈ ਤੁਹਾਡੇ ਨਾਲ ਜਿਹੜਾ ਬੰਦਾ ਉਹ ਕਿਸੇ ਤਰੀਕੇ 'ਚ ਵੀ ਕਰ ਸਕਦਾ। ਤੇ ਗੁਣ ਬੰਦਾ ਜ਼ਿੰਦਗੀ 'ਚ ਇੱਕ ਵਾਰੀ ਕਰਦਾ ਹੁੰਦਾ, ਉਹ ਕਹਿੰਦੇ ਭੁੱਲਣਾ ਨਹੀਂ ਚਾਹੀਦਾ। ਜਿਹੜਾ ਨਿੱਤ ਨਵਾਂ ਗੁਣ ਭਾਲਦਾ ਨਾ, ਉਹ ਵੀ ਬੰਦਾ ਨਹੀਂ ਗਿਣਿਆ ਜਾਂਦਾ।
ਸੋ ਪ੍ਰਮਾਤਮਾ ਦਾ ਨਾਮ ਲਓ, ਉਹਦੇ ਰੰਗ 'ਚ ਰੰਗੇ ਜਾਓ, ਦੋ ਟਾਈਮ ਸ਼ੁਕਰਾਨਾ ਕਰੋ, ਦੋ ਟਾਈਮ ਉਹਦਾ ਨਾਮ ਲਓ, 24 ਘੰਟੇ ਮਨ 'ਚ ਰੱਖੋ ਉਹਨੂੰ, ਠੀਕ ਹੈ? ਤੇ ਪ੍ਰਮਾਤਮਾ ਆਪਣੇ ਆਪ ਹੀ ਤੁਹਾਡੇ ਵਾਲੇ ਪਾਸੇ ਝੁਕ ਜੂਗਾ, ਠੀਕ ਹੈ ਜੀ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ ਤੇ ਤੁਹਾਨੂੰ ਨੈਕਸਟ ਮਿਲਾਂਗੇ ਪੰਜਾਬ ਤੋਂ ਬਾਹਰ। ਕਿੱਥੇ ਮਿਲਦੇ ਆ ਤੁਹਾਨੂੰ ਉੱਥੇ ਜਾ ਕੇ ਦੱਸੂਗਾ, ਠੀਕ ਹੈ ਜੀ। ਸਾਰੇ ਭਰਾ ਕੱਲ੍ਹ ਵਾਲੀ ਵੀਡੀਓ ਦਾ ਇੰਤਜ਼ਾਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।